ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਚਾਲੇ ਥੇ ਹਰ ਮਿਲਣ ਕੋ, ਵਿੱਚੈ ਅਟਕਿਓ ਚੀਤ। ਇਹ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 96 ਨੰਬਰ ਸ਼ਲੋਕ ਹੈ। ਤੇ ਇਸ ਸ਼ਲੋਕ ਅੰਦਰ ਕਬੀਰ ਸਾਹਿਬ ਬੜਾ ਪਿਆਰਾ ਬਚਨ ਕਰਦੇ ਨੇ ਕਿ ਮਨੁੱਖ ਨੇ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਉਸ ਮਾਲਕ ਦੀ ਬੰਦਗੀ ਕੀਤੀ, ਰਾਹ ਉੱਤੇ ਤੁਰੇ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਪਰਮਾਤਮਾ ਉਸ ਮਾਲਕ ਨੂੰ ਪ੍ਰਾਪਤ ਕਰਨ ਵਾਸਤੇ, ਆਪਣੀ ਜ਼ਿੰਦਗੀ ਵਿੱਚ ਸ਼ਾਂਤੀ ਪ੍ਰਾਪਤ ਕਰਨ ਲਈ ਤੁਰੇ। ਪਰ ਸਤਿਗੁਰ ਕਹਿੰਦੇ ਨੇ, ਜਦੋਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕੀਤਾ, ਕੁਝ ਸਮੇਂ ਬਾਅਦ ਲੋਕਾਂ ਨੇ ਪੂਜਣਾ ਸ਼ੁਰੂ ਕਰ ਦਿੱਤਾ, ਮੱਥੇ ਟੇਕਣੇ ਸ਼ੁਰੂ ਕਰ ਦਿੱਤੇ, ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਹੁਣ ਮਹਾਰਾਜ ਸਾਹਿਬ ਕਹਿੰਦੇ ਨੇ, ਬੰਦੇ ਨੇ ਫਿਰ ਬੰਦੇ ਦੀ ਮਾਨਸਿਕਤਾ ਬਦਲ ਗਈ, ਉਹਦੀ ਸੋਚ ਵਿਚਾਰ ਬਦਲ ਗਏ। ਪਹਿਲਾਂ ਤਾਂ ਪਰਮਾਤਮਾ ਨੂੰ ਜਪਣ ਵਾਸਤੇ ਤੁਰਿਆ ਸੀ, ਸਿਮਰਨ ਕਰਨ ਵਾਸਤੇ ਤੁਰਿਆ ਸੀ, ਪਰਮਾਤਮਾ ਨੂੰ ਜਪਣਾ, ਜ਼ਿੰਦਗੀ ਸਫਲ ਕਰਨੀ। ਹੁਣ ਕਹਿੰਦੇ ਨੇ ਜ਼ਿੰਦਗੀ ਦੇ ਅਸਲ ਰਾਹ ਤੋਂ ਭਟਕ ਗਿਆ। ਲੋਕਾਂ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਪੂਜਣਾ ਸ਼ੁਰੂ ਕਰ ਦਿੱਤਾ, ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ, ਚੜ੍ਹਾਵੇ ਚੜ੍ਹਦੇ ਨੇ। ਤੇ ਮਹਾਰਾਜ ਸਾਹਿਬ ਕਹਿੰਦੇ ਨੇ, ਹੁਣ ਬੰਦਾ ਆਪ ਰੱਬ ਬਣ ਕੇ ਬਹਿ ਗਿਆ। ਹੁਣ ਬੜੇ ਚੇਲੇ ਬਣਾ ਲਏ, ਆਪ ਦੀ ਸੇਵਾ ਕਰਾ ਰਿਹਾ। ਰੱਬ ਜਪਣ ਤੁਰਿਆ ਸੀ ਤੇ ਅੱਜ ਆਪ ਰੱਬ ਬਣ ਕੇ ਲੋਕਾਂ ਤੋਂ ਆਪਣੀ ਵਡਿਆਈ ਕਰਾਉਣ ਲੱਗ ਗਿਆ। ਜ਼ਿੰਦਗੀ ਦਾ ਮਕਸਦ ਪਾਤਸ਼ਾਹ ਕਹਿੰਦੇ ਨੇ ਭੁੱਲ ਗਿਆ। ਸਿੱਖ ਸਾਖਾ ਬਹੁਤੇ ਕੀਏ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਬੜੇ ਚੇਲੇ ਚਾਟੜੇ ਬਣਾ ਲਏ। ਕੇਸੋ ਕੀਓ ਨਾ ਮੀਤ, ਪਰਮਾਤਮਾ ਦੀ ਮਿੱਤਰਤਾ ਹੀ ਭੁੱਲ ਗਿਆ, ਉਹਨੂੰ ਮਿੱਤਰ ਨਹੀਂ ਬਣਾਇਆ। ਚਾਲੇ ਥੇ ਹਰ ਮਿਲਣ ਕੋ, ਤੁਰੇ ਤਾਂ ਸੀ ਉਸ ਪਰਮਾਤਮਾ ਵਾਹਿਗੁਰੂ ਜੀ ਦੇ ਮਿਲਾਪ ਵਾਸਤੇ, ਮਾਲਕ ਦੇ ਵਿੱਚ ਅਭੇਦ ਹੋਣ ਲਈ, ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋਣ ਵਾਸਤੇ।
ਚੱਲੇ ਤਾਂ ਇਹ ਸੋਚ ਕੇ ਸੀ ਕਿ ਪਰਮਾਤਮਾ ਨੂੰ ਮਿਲਣਾ ਹੈ, ਉਸ ਮਾਲਕ ਦੇ ਵਿੱਚ ਅਭੇਦ ਹੋਣਾ, ਆਪਣਾ ਜੰਮਣਾ ਮਰਨਾ ਕੱਟਣਾ, ਪਰਮਾਤਮਾ ਦਾ ਸਿਮਰਨ ਕਰਨਾ, ਉਹਨੂੰ ਆਪਣੇ ਚੇਤੇ ਵਿੱਚ ਵਸਾਉਣਾ ਹੈ। ਇਹ ਸੋਚ ਕੇ ਮਨ ਵਿੱਚ ਧਾਰ ਕੇ ਤੁਰੇ ਸੀ, ਸਿਮਰਨ ਕਰਨਾ ਸ਼ੁਰੂ ਕੀਤਾ ਸੀ। ਚਾਲੇ ਤੇ ਚਾਲੇ ਥੇ ਹਰ ਮਿਲਣ ਕੋ, ਪਰਮਾਤਮਾ ਨੂੰ ਮਿਲਣ ਵਾਸਤੇ ਤੁਰੇ। ਪਰ ਕਹਿੰਦੇ ਨੇ ਆਪ ਦੀ ਪੂਜਾ ਹੁੰਦੀ ਵੇਖੀ, ਆਪਦੇ ਆਪ ਨੂੰ ਮੱਥੇ ਟੇਕਦੇ ਵੇਖੇ। ਜਦੋਂ ਲੋਕਾਂ ਤੋਂ ਦਾਨ ਪੁੰਨ ਚੜ੍ਹਾਵੇ ਚੜ੍ਹਦੇ ਵੇਖੇ, ਮਹਾਰਾਜ ਸਾਹਿਬ ਕਹਿੰਦੇ ਨੇ ਫਿਰ ਰੱਬ ਪਰਮਾਤਮਾ ਨੂੰ ਮਿਲਣ ਚੱਲੇ ਸੀ, ਤੁਰੇ ਸੀ, ਪਰਮਾਤਮਾ ਦਾ ਚੇਤਾ ਹੀ ਭੁੱਲ ਗਿਆ, ਉਹ ਵਾਹਿਗੁਰੂ ਜੀ ਦਾ ਖਿਆਲ ਹੀ ਭੁੱਲ ਗਿਆ। ਸਤਿਗੁਰ ਕਹਿੰਦੇ ਨੇ ਵਿੱਚੇ ਅਟਕਿਓ ਚੀਤ, ਚਿੱਤ ਅੱਧ ਵਿਚਾਲੇ ਹੀ ਅਟਕ ਗਿਆ। ਆਪਣੀ ਪੂਜਾ ਵਾਲੇ ਪਾਸੇ ਤੁਰ ਪਿਆ, ਆਪਣੀ ਸੋਭਾ ਜਿਹੜੀ ਹੈ ਲੋਕਾਂ ਤੋਂ ਵਡਿਆਈ ਸੁਣਦਾ, ਮਾਣ ਮਹਿਸੂਸ ਕਰਦਾ, ਆਪਦੇ ਆਪ ਨੂੰ ਰੱਬ ਸਮਝਣ ਲੱਗ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਰੱਬ ਨੂੰ ਮਿਲਣ ਤੁਰਿਆ ਬੰਦਾ, ਜਦੋਂ ਰੱਬ ਨੇ ਥੋੜ੍ਹੀ ਜਿਹੀ ਮਿਹਰ ਕੀਤੀ ਅਤੇ ਇਹਦੀ ਪੂਜਾ, ਇਹਦਾ ਸਤਿਕਾਰ ਵਧਿਆ, ਅਤੇ ਫਿਰ ਇਹ ਆਪਦੇ ਆਪ ਨੂੰ ਰੱਬ ਸਮਝ ਕੇ ਬਹਿ ਗਿਆ। ਪਰਮਾਤਮਾ ਨੂੰ ਮਿਲਣ ਤੁਰਿਆ ਸੀ, ਪਰ ਕਹਿੰਦੇ ਨੇ ਆਪ ਹੀ ਰੱਬ ਬਣ ਕੇ ਬਹਿ ਗਿਆ। ਰੱਬ ਨੂੰ ਮਿਲਣ ਚੱਲੇ ਸੀ ਅਤੇ ਆਪ ਹੀ ਰੱਬ ਬਣ ਕੇ ਬਹਿ ਗਏ। ਚਿੱਤ ਕਹਿੰਦੇ ਨੇ ਵਿਚਾਲੇ ਅਟਕ ਗਿਆ। ਪਰਮਾਤਮਾ ਵਾਹਿਗੁਰੂ ਪਰਮੇਸ਼ਰ ਤੋਂ ਦੂਰੀ ਸੀ ਜਿਹੜੀ, ਉਹ ਭਰਮ ਦੇ ਪਰਦੇ ਕੱਟਣ ਚੱਲਿਆ ਸੀ ਪਰਮਾਤਮਾ ਦੇ ਮਿਲਾਪ ਨੂੰ ਮਾਣਨ ਵਾਸਤੇ, ਸੁੱਖ ਮਾਣਨ ਵਾਸਤੇ, ਅਤੇ ਉਹ ਸੁੱਖ ਤੋਂ ਵਾਂਝਾ ਰਹਿ ਗਿਆ, ਉਲਝ ਗਿਆ। ਇੱਥੇ ਸਤਿਗੁਰੂ ਜੀ ਇਹ ਸਮਝਾਉਂਦੇ ਨੇ ਵੀ ਬੰਦਾ ਰੱਬ ਨੂੰ ਧਿਆਉਣ ਵਾਸਤੇ ਜਦੋਂ ਤੁਰਦਾ ਹੈ ਤੇ ਦੁਨੀਆ ਸਤਿਕਾਰ ਕਰਦੀ ਹੈ, ਪੂਜਾ ਕਰਦੀ ਹੈ, ਕਦਰ ਕਰਦੀ ਹੈ, ਪਰ ਬੰਦਾ ਆਪ ਦੀ ਕਦਰ ਦੇਖ ਕੇ ਫਿਰ ਪਰਮਾਤਮਾ ਨੂੰ ਭੁੱਲ ਜਾਂਦਾ, ਇੱਥੋਂ ਮਾਰ ਖਾ ਜਾਂਦਾ, ਇੱਥੋਂ ਆਪ ਦੇ ਅੰਦਰ ਦੀ ਸ਼ਾਂਤੀ, ਅੰਦਰ ਦਾ ਸੁੱਖ ਗਵਾ ਬਹਿੰਦਾ ਹੈ। ਇਹ ਕਬੀਰ ਸਾਹਿਬ ਨੇ ਸਮਝਾਇਆ।